ਸਿਰ ਦੇ ਵਾਲ ਝੜ ਗਏ ਮਾਵਾਂ ਭੈਣਾਂ ਦੇ, ਖਾਸ ਤੌਰ ਤੇ ਐਸਸੀ ਦਲਿਤ ਭਾਈਚਾਰੇ ਦੀਆਂ ਮਾਵਾਂ ਭੈਣਾਂ ਦੇ ਵਾਲ ਝੜ ਗਏ ਸਿਰ ਦੇ। ਇੰਨੂ ਰੱਖਿਆ ਹੁੰਦਾ ਇੱਥੇ, ਇੰਨੂ ਕਹਿੰਦੇ ਆ ਸਾਡੇ ਇਲਾਕੇ 'ਚ ਉਹਨੂੰ। ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ, ਤਸਲਾ ਕਹਿੰਦੇ ਆ ਤੁਹਾਡੇ ਕਿ ਨਹੀਂ। ਦੁਪਹਿਰੇ ਲੱਕੜਾਂ ਦੀ ਭਰੀ ਜਿਹੜੀ ਸ਼ਾਮ ਨੂੰ ਰੋਟੀ ਬਣਾਉਣੀ ਹੈ, ਸ਼ਾਮ ਨੂੰ ਚਰੀ ਜਾਂ ਬਰਸੀਮ ਦਾ ਬਰਸੀਮ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਣੇ। ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ, ਕੋਈ ਨਾ ਕੋਈ ਭਾਰ ਪਿਆ ਰਹਿੰਦਾ। ਇਹ ਜਾਣਦੇ ਨੇ? ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ, ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣ ਗਏ ਹੋਣ, ਜਾਂ ਕਦੇ ਆਪ ਕਣਕ ਵੱਢੀ ਹੋਵੇ ਜਾਂ ਹੱਥੀਂ ਝੋਨਾ ਲਾਇਆ ਹੋਵੇ। ਇਹਨਾਂ ਨੂੰ ਕੀ ਪਤਾ ਗਰੀਬੀਆਂ ਕੀ ਹੁੰਦੀਆਂ ਨੇ? ਮੈਂ ਵੀ ਪਿੰਡ ਜਾਂਦਾ, ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ, ਤਾਈਆਂ, ਭਾਬੀਆਂ ਉਹ ਮਿਲਦੀਆਂ ਰਹਿੰਦੀਆਂ, ਜਿਹੜੇ ਸਾਡੇ ਨਾਲ ਨੌਕਰ ਸੀਰੀ ਪਾਲੀ ਰਹੇ। ਅਸੀਂ ਸਾਰੇ ਇਕੱਠੇ ਰਹਿੰਦੇ ਸੀ, ਸਾਰੇ ਇਕੱਠੇ ਕੰਮ ਕਰਦੇ ਸੀ। ਇੱਕੋ ਖੇਤ ਹੈ, ਇੱਕੋ ਖਵਾਜਾ ਪੀਰ ਦਾ ਬੋਰ ਹੈ, ਉੱਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ। ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਿਤ ਹੈ? ਨਾ। ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ। ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ। ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ? ਇਹਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ, ਕੱਸੀ ਕੀ ਹੁੰਦੀ ਹੈ, ਸੂਆ ਕੀ ਹੁੰਦਾ, ਰਜਵਾਹਾ ਕੀ ਹੁੰਦਾ। ਆਹ ਦੁੱਖ ਰਿਹਾ ਮੈਨੂੰ ਕਿ ਯਾਰ ਇਹ ਉਹ ਬੰਦੇ ਰਾਜ ਕਰੀ ਗਏ ਜਿਨ੍ਹਾਂ ਨੂੰ ਕੱਖ ਨਹੀਂ ਪਤਾ।